ਉਹ ਪਹਿਲਾਂ ਜਿਹੜਾ ਮੈਂ ਪਹਿਲਾਂ ਜਿੱਤਿਆ, ਉਹ ਜਿੱਤਿਆ।
ਧੀਆਂ ਪੁੱਤਰ, ਧੀਆਂ ਪੁੱਤਰ ਤੁਰ ਗਏ ਪਰਦੇਸ ਨੂੰ, ਪਿੱਛੋਂ ਮਾਪੇ ਰਹਿ ਗਏ ਇਕੱਲੇ, ਪਿੱਛੋਂ ਮਾਪੇ ਰਹਿ ਗਏ ਇਕੱਲੇ। ਜੇ ਨਾ ਸਾਂਭੇ ਰੁੱਖ ਤੇ ਪਾਣੀ, ਜੇ ਨਾ ਸਾਂਭੇ ਰੁੱਖ ਤੇ ਪਾਣੀ, ਕੁਝ ਨਹੀਂ ਬਚਣਾ ਪੱਲੇ, ਸਾਡੇ ਕੁਝ ਨਹੀਂ ਬਚਣਾ ਪੱਲੇ। 70 ਸਾਲ ਤੋਂ, 70 ਸਾਲ ਤੋਂ ਕੀਤੀਆਂ ਗਲਤੀਆਂ, ਹੋਰ ਕਿੰਨਾ ਚਿਰ ਦੁਹਰਾਵਾਂਗੇ, ਹੋਰ ਕਿੰਨਾ ਚਿਰ ਦੁਹਰਾਵਾਂਗੇ। ਇੱਕ ਬੋਤਲ ਪਿੱਛੇ ਵੇਚ ਜ਼ਮੀਰਾਂ, ਉਹ ਨੋਟਾਂ ਪਿੱਛੇ ਪਾ ਕੇ ਵੋਟਾਂ, ਅਸੀਂ ਅਣਖੀ ਕਿੱਥੋਂ ਕਹਾਵਾਂਗੇ, ਅਸੀਂ ਅਣਖੀ ਕਿੱਥੋਂ ਕਹਾਵਾਂਗੇ। ਕੀਤੀ ਹੁੰਦੀ ਸਾਂਭ ਜੇ ਆਪਾਂ, ਕੀਤੀ ਹੁੰਦੀ ਸਾਂਭ ਜੇ ਆਪਾਂ ਪੰਜਾਬ ਦੇ ਅਸਲ ਸਟਾਰਾਂ ਦੀ, ਪੰਜਾਬ ਦੇ ਅਸਲ ਸਟਾਰਾਂ ਦੀ, ਉਹ ਅੱਜ ਦੀ ਪੀੜ੍ਹੀ ਫੈਨ ਨਾ ਬਣਦੀ ਇਹ ਫੁਕਰੇ ਕਲਾਕਾਰਾਂ ਦੀ, ਇਹਨਾਂ ਫੁਕਰੇ ਕਲਾਕਾਰਾਂ ਦੀ।
ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਸਵਾਗਤ ਆ। ਤੇ ਅੱਜ ਤੁਹਾਨੂੰ ਜਿਸ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਆ, ਇਹ ਸ਼ਖਸੀਅਤ ਨੂੰ ਤੁਸੀਂ ਦੇਖ ਕੇ ਮਤਲਬ ਸੋਚਦੇ ਹੋਵੋਗੇ ਵੀ ਮਾਤਾ ਆ, ਵੀ ਮਾਤਾ ਨੇ ਗਲ ਦੇ ਵਿੱਚ ਇਹ ਮੈਡਲ ਕਿਉਂ ਪਾਏ ਹੋਏ ਆ। ਇਹ ਸਾਰੀ ਗੱਲਬਾਤ ਕਰਾਂਗੇ ਅੱਜ mata surjeet kaur ਜੀ ਦੇ ਨਾਲ। ਆਪਾਂ ਬੈਠੇ ਆ ਜੀ ਪਿੰਡ chabbewal ਦੇ ਵਿੱਚ ਤੇ ਅੱਜ ਇਸ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਆ। ਇਹਨਾਂ ਦੀ ਸਾਰੀ ਵੀਡੀਓ ਦੇਖ ਕੇ ਵੀ ਮਤਲਬ ਇੱਕ ਹੈਰਾਨੀ, ਤੁਸੀਂ ਸਾਰੇ ਹੈਰਾਨ ਹੋ ਜਾਵੋਗੇ, ਕਿਉਂਕਿ ਜਿਹੜੀ ਜਿੱਦਾਂ ਹੁਣ ਆਪਾਂ ਕਹਿ ਦਿੰਦੇ ਹਾਂ ਕਿ ਜੇ ਕਦੇ ਕਿਸੇ ਨੇ ਕੋਈ ਖੇਡ ਕਰਨੀ ਹੋਵੇ ਹੈ ਨਾ, ਤਾਂ ਉਹ ਬਚਪਨ ਤੋਂ ਸਟਾਰਟ ਕੀਤੀ ਜਾ ਸਕਦੀ ਹੈ।
ਪਹਿਲਾਂ ਪਤਾ ਨਹੀਂ ਸੀ।
ਅਤੇ ਜਦੋਂ ਕੋਈ ਬਚਪਨ ਤੋਂ ਸਟਾਰਟ ਕਰਦਾ, ਜਿੱਦਾਂ ਹੁਣ ਮਤਲਬ 6-7 ਸਾਲ, 8 ਸਾਲ ਦੀ ਉਮਰ ਦੇ ਵਿੱਚ, ਯਾਨੀ ਕਿ ਜਿੰਨੇ ਵੀ ਤੁਸੀਂ ਵੱਡੇ ਵੱਡੇ ਪਲੇਅਰ ਦੇਖਦੇ ਆ ਜਾਂ ਕ੍ਰਿਕਟ ਦੇ ਪਲੇਅਰ ਦੇਖਦੇ ਆ, ਉਹ ਮਤਲਬ ਹਮੇਸ਼ਾ ਇਹੀ ਦੱਸਦੇ ਆ ਕਿ ਅਸੀਂ ਜੀ ਬਚਪਨ 'ਚ ਖੇਡਦੇ ਹੁੰਦੇ ਸੀਗੇ, ਹੈ ਨਾ। ਜਾਂ ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਦੇਖ ਲਓ, ਮਤਲਬ ਉਹ ਕਹੂਗਾ ਕਿ ਮੈਂ ਬਚਪਨ ਦੇ ਵਿੱਚ ਵੀ ਮੈਂ ਆਹ ਚੀਜ਼ਾਂ ਕਰਦਾ ਹੁੰਦਾ ਸੀ, ਤਾਂ ਅੱਜ ਪਰਮਾਤਮਾ ਨੇ ਕਿਰਪਾ ਕੀਤੀ, ਤਾਂ ਅੱਜ ਨਾਂ ਬਣਿਆ। ਪਰ ਇਹ ਸਾਹਮਣੇ ਸਾਡੇ mata surjeet kaur ਜੀ ਬੈਠੇ ਆ ਅਤੇ ਇਹ ਜਿਹੜੇ ਮਾਤਾ ਜੀ ਆ, ਇਹਨਾਂ ਨੇ ਆਪਣੀ ਜ਼ਿੰਦਗੀ ਦੀ ਮਤਲਬ ਅੱਧੀ ਜ਼ਿੰਦਗੀ ਤੋਂ ਬਾਅਦ ਇੱਕ ਖੇਡ ਸ਼ੁਰੂ ਕੀਤੀ। ਅੱਧੀ ਜ਼ਿੰਦਗੀ ਮਤਲਬ ਕਹਿਣ ਦਾ ਮੇਰਾ ਭਾਵ ਆ ਕਿ ਜਦੋਂ ਇਹਨਾਂ ਦੀ ਉਮਰ 75 ਸਾਲ ਸੀ, ਉਦੋਂ ਇਹਨਾਂ ਨੇ ਇੱਕ ਖੇਡ ਸ਼ੁਰੂ ਕੀਤੀ ਐਥਲੈਟਿਕ ਦੇ ਵਿੱਚ, ਅਤੇ ਇਹਨਾਂ ਨੇ ਕਾਫੀ ਦੇਸ਼ ਵਿਦੇਸ਼ ਵਿੱਚ ਮਤਲਬ ਕਾਫੀ ਗੋਲਡ ਮੈਡਲ, ਬਰਾਊਨਜ਼ ਮੈਡਲ ਜਿੱਤੇ ਆ। ਅਤੇ ਅੱਜ ਤੁਹਾਡੀ ਖਾਸ ਗੱਲਬਾਤ ਕਰਾਉਂਦੇ ਆ ਜੀ mata surjeet kaur ਜੀ ਨਾਲ। ਮਾਤਾ ਜੀ, ਪੈਰੀ ਪੈਂਦੇ ਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਿਹਤ ਕਿੱਦਾਂ?
ਸਿਹਤ ਠੀਕ ਹੈ ਹੁਣ ਤਾਂ, ਕੁਛ ਸਾਹ ਚੜ੍ਹਨ ਲੱਗ ਪਿਆ, ਅੱਗੇ ਚੜ੍ਹਦਾ ਨਹੀਂ ਸੀ।
ਅੱਛਾ,
ਹਾਂ, ਹੁਣ ਲੱਗਾ ਚੜ੍ਹਨ, ਹੁਣ ਬੁਢੇਪਾ ਜ਼ਿਆਦੇ ਆ ਗਿਆ।
ਹੁਣ ਕਿੰਨੀ ਉਮਰ ਹੋ ਗਈ?
ਹੁਣ ਮੇਰੀ 110 ਸਾਲ ਦੀ ਹੋ ਗਈ।
ਅੱਛਾ, 110 ਸਾਲ ਦੀ ਮਾਤਾ ਜੀ ਤੁਹਾਡੀ ਉਮਰ।
ਹਾਂ ਹਾਂ, 110 ਸਾਲ ਦੀ ਉਮਰ ਆ ਮੇਰੀ।
ਓ ਮਾਈ ਗॉड।
ਉਹ ਤਾਂ ਕਾਗਜ਼ੇ ਜਾ ਗਏ ਨੇ ਤਾਂ ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦੀ।
ਆਧਾਰ ਕਾਰਡ ਤੇ ਕਿੰਨੀ ਉਮਰ ਹੈ ਤੁਹਾਡੀ?
ਉਹ ਆਧਾਰ ਦਾ ਕਾਰਡ ਤਾਂ ਹੁਣੇ ਬਣਨ ਲੱਗੇ ਸੀਗੇ, ਪਹਿਲਾਂ ਥੋੜ੍ਹਾ ਬਣਦੇ ਸੀ, ਹੁਣ ਮਗਰੋਂ ਬਣਨ ਲੱਗੇ ਆ।
ਅੱਛਾ, ਠੀਕ ਹੈ।
ਪਹਿਲਾਂ ਤਾਂ ਇੱਦਾਂ ਹੀ ਆਧਾਰ ਕਾਰਡ ਬੁੜਿਆਂ ਦੇ ਚੱਲਦੇ ਸੀ।
ਚਲੋ ਠੀਕ ਹੈ ਦੋਸਤੋ, ਇਹ ਵੀ ਹੋ ਸਕਦਾ ਕਿ ਮਾਤਾ ਜੀ ਸ਼ਾਇਦ ਇੱਕ ਅੱਧਾ ਸਾਲ ਅੱਗੇ ਪਿੱਛੇ ਦੱਸਦੇ ਹੋਣ, ਕਿਉਂਕਿ ਪਰ ਇੱਕ ਚੀਜ਼ ਜਿਹੜੀ ਮੇਨ ਗੱਲ ਆ, ਜਿਹੜੀ ਇਹਨਾਂ ਨੇ ਗੇਮ ਸਟਾਰਟ ਕੀਤੀ ਉਹ 75 ਸਾਲ ਦੀ ਏਜ ਦੇ ਵਿੱਚ ਸਟਾਰਟ ਕੀਤੀ ਸੀ। ਤੇ ਇਹਨਾਂ ਨੇ ਆਪਣੇ ਹਸਬੈਂਡ ਦੇ ਨਾਲ ਜਦੋਂ ਇਹ ਪਹਿਲੀ ਵਾਰੀ ਮਤਲਬ ਇਹਨਾਂ ਨੇ ਜਿਹੜੀ ਗੇਮ ਸਟਾਰਟ ਕੀਤੀ। ਤੇ ਮਾਤਾ ਜੀ, ਤੁਸੀਂ ਕਿਹੜੀ ਕਿਹੜੀ ਗੇਮ ਖੇਡਦੇ ਹੁੰਦੇ ਸੀ?
ਗੇਮ ਮੈਂ ਆਪਣੀ 400 ਮੀਟਰ ਮੇਰੀ ਦੌੜ, ਹਾਂ, 400 ਮੀਟਰ, 5 ਮੀਟਰ ਮੇਰੀ ਬਾਕ, ਗੋਲਾ, ਜੈਂਬਰ ਥਰੋ,
400 ਮੀਟਰ ਦੌੜ। ਠੀਕ ਆ ਜੀ। ਠੀਕ ਆ। ਜਿਹੜਾ ਜੈਂਬਰ ਥਰੋ, ਗੋਲਾ ਸੁੱਟਣਾ ਜਿਹਨੂੰ ਕਹਿੰਦੇ ਆ।
ਗੋਲਾ, ਚਾਰ ਗੇਮਾਂ।
ਠੀਕ ਆ। ਠੀਕ ਆ ਜੀ। ਅੱਛਾ, ਜੈਂਬਰ ਥਰੋ ਜਿਹੜਾ ਤੁਸੀਂ ਕਹਿੰਦੇ ਹੋ, ਜਿਹੜਾ ਤੀਰ ਜਿਹਾ ਹੁੰਦਾ?
ਹਾਂ, ਜੈਂਬਰ ਥਰੋ ਡੰਡੇ ਵਾਲਾ।
ਓਕੇ ਓਕੇ ਓਕੇ, ਉਹ ਡੰਡਾ ਜਿਹੜਾ ਡੰਡਾ ਸਿੱਟਦੇ ਆ ਆਪਾਂ ਦੂਰ ਤੱਕ।
ਹਾਂ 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 ਹਾਂ, ਗੋਲਾ ਗੋਲਾ ਵੀ।
ਤੇ ਤੁਸੀਂ ਠੀਕ ਆ। ਤੇ ਜ਼ਿਆਦਾਤਰ ਤਾਂ ਜਿੰਨੇ ਵੀ ਪਲੇਅਰ ਹੁੰਦੇ ਆ ਜਾਂ ਜਿੰਨੇ ਵੀ ਹੁੰਦੇ, ਉਹ ਛੋਟੀ ਉਮਰ 'ਚ ਖੇਡਣਾ ਸਟਾਰਟ ਕਰਦੇ ਆ।
ਹੁਣ
ਤੇ ਤੁਹਾਨੂੰ 75 ਸਾਲ ਦੀ ਉਮਰ ਦੇ ਵਿੱਚ ਕਿਹੜਾ ਚਾਅ ਚੜ੍ਹਿਆ ਸੀ ਵੀ ਜਿਹੜਾ ਤੁਸੀਂ ਇਹ ਖੇਡ ਸਟਾਰਟ ਕੀਤੀ?
ਮੈਂ ਦੇਖ ਕੇ ਚੰਡੀਗੜ੍ਹੋਂ ਆਈਆਂ ਸੀਗੀਆਂ ਬੁੜੀਆਂ, ਉਹਨਾਂ ਬੁੜੀਆਂ ਵੱਲ ਦੇਖ ਕੇ ਮੈਂ ਲੱਗ ਪਈ।
ਠੀਕ ਆ। ਤੇ ਪਹਿਲੀ ਵਾਰੀ ਕਿੱਥੇ ਖੇਡੇ?
ਪਹਿਲਾਂ ਮੈਂ ਗਈ ਹਾਂ ਹਿਸਾਰ।
ਠੀਕ ਆ।
ਹਿਸਾਰ ਜਾ ਕੇ ਫਿਰ ਪਹਿਲਾਂ ਮੈਂ ਦੂਜੇ ਨੰਬਰ 'ਤੇ ਪਹਿਲਾਂ ਹੀ ਆ ਗਈ ਜਾ ਕੇ ਦੇਖ ਕੇ ਬੁੜੀਆਂ ਨੂੰ।
ਜਦੋਂ ਪਹਿਲੀ ਵਾਰੀ ਗਏ ਆ ਉਦੋਂ ਦੂਜੇ ਨੰਬਰ ਤੇ ਆਏ ਤੁਸੀਂ।
ਹਾਂ ਹਾਂ, ਜਦ ਮੈਂ ਸ਼ੁਰੂ ਹੋਈ ਹਾਂ, ਹਿਸਾਰ ਹੋਈ ਹਾਂ ਸ਼ੁਰੂ।
ਠੀਕ ਆ।
ਉਹਦੇ ਬਾਅਦ ਵਿੱਚ ਜਲੰਧਰ, ਉਹਦੇ ਬਾਅਦ ਵਿੱਚ ਗੁਰਦਾਸਪੁਰ, ਫਿਰ ਮੈਂ ਗਈ ਹਾਂ ਸਰਹੰਦ,
ਠੀਕ ਆ ਜੀ। ਠੀਕ ਆ। ਠੀਕ ਆ ਜੀ।
ਉਹਦੇ ਬਾਅਦ ਚੰਡੀਗੜ੍ਹ,
ਠੀਕ ਆ ਜੀ।
ਚੰਡੀਗੜ੍ਹ ਤੋਂ ਬਾਅਦ ਦਿੱਲੀ, ਦਿੱਲੀ ਤੋਂ ਬਾਅਦ ਕਰਨਾਟਕਾ ਗੁਰੂ ਕੇ ਛੇਤਰ,
ਠੀਕ ਆ ਜੀ। ਠੀਕ ਆ। ਤੇ ਮਾਤਾ ਜੀ, ਕੋਈ ਯਾਦ ਹੈ ਵੀ ਕਿਹੜਾ ਸੰਨ ਸੀਗਾ ਉਦੋਂ, ਕਿਹੜੇ ਸੰਨ ਦੇ ਵਿੱਚ ਤੁਸੀਂ ਪਹਿਲੀ ਵਾਰੀ ਖੇਡਣ ਗਏ ਆ?
ਸਾਰੀ ਫਾਸੀ। ਪੁੱਤ ਮੈਨੂੰ ਉੱਚਾ ਸੁਣਦਾ ਨਾ।
ਕਿਹੜੇ ਸਾਲ ਦੇ ਵਿੱਚ ਤੁਸੀਂ ਪਹਿਲੀ ਵਾਰੀ ਖੇਡਣ ਗਏ ਆ?
ਕਿ ਕਿੱਥੇ, ਕਿਹੜੇ ਤੇ ਜਗ੍ਹਾ?
ਨਹੀਂ, ਕਿਹੜਾ ਸਾਲ ਸੀ ਉਹ, ਮਤਲਬ 1920, 21, ਮਤਲਬ ਜਾਂ 2010 ਜਾਂ ਇਦਾਂ ਕੁਝ ਯਾਦ ਆ?
ਪੁੱਤ ਮੈਨੂੰ ਅਨਪੜ੍ਹ ਕਰਕੇ ਮੈਨੂੰ ਯਾਦ ਨਹੀਂ।
ਤੇ ਦੋਸਤੋ, ਇਹ ਵੀ ਇੱਕ ਖਾਸ ਗੱਲ ਹੈ ਕਿ ਮਾਤਾ ਜੀ ਪ੍ਰੋਪਰ ਅਨਪੜ੍ਹ ਆ, ਮਤਲਬ ਆਪਣੇ ਆਪ ਨੂੰ ਦੱਸਦੇ ਪਏ ਆ, ਪਰ ਕਿਤੇ ਜਿੱਦਾਂ ਹੁਣ ਬਹੁਤ
ਹਾਂ ਹਾਂ ਹਾਂ, ਫੇਰ ਹੁਣ ਯਾਦ ਬੁਢੇਪਾ ਆ ਗਿਆ, ਹੁਣ ਯਾਦ ਕੋਈ ਨਹੀਂ ਰਿਹਾ।
ਠੀਕ ਆ।
ਹਾਂ
ਠੀਕ ਆ ਜੀ। ਤੇ ਤੁਹਾਡੇ ਨਾਲ ਜਿਹੜੇ ਤੁਹਾਡੇ ਹਸਬੈਂਡ ਹੁੰਦੇ ਸੀ, ਉਹ ਵੀ ਖੇਡ ਕਰਦੇ ਹੁੰਦੇ ਸੀ?
ਹਾਂ ਹਾਂ, ਉਹ ਵੀ ਬੁੜੀ ਹੋਈ ਆਪਣੀ, ਉਹ ਹਜੇ ਉਹਦੀ ਉਮਰ ਫੇਰ ਵੀ ਥੋੜ੍ਹੀ ਸੀ।
ਅੱਛਾ ਜੀ।
ਹਾਂਜੀ, ਮੇਰੀ ਜ਼ਿਆਦਾ ਸੀ।
ਤੁਹਾਡੇ ਹਸਬੈਂਡ ਉਹ ਸਰਦਾਰ ਜੀ ਡੈਥ ਹੋ ਗਈ ਆ?
ਹਾਂ ਹਾਂ।
ਕਿੰਨੇ ਸਾਲ ਹੋ ਗਏ ਮਾਤਾ ਜੀ ਡੈਥ ਹੋਈ ਨੂੰ?
ਹਾਂਜੀ,
ਕਿੰਨੇ ਸਾਲ ਹੋ ਗਏ ਡੈਥ ਹੋਈ ਨੂੰ?
17ਵਾਂ ਸਾਲ।
ਅੱਛਾ, 17 ਸਾਲ ਹੋ ਗਏ ਆ।
ਹਾਂ,
ਤੇ ਤੁਸੀਂ ਫਿਰ ਖੇਡਣਾ ਬੰਦ ਕਦੋਂ ਕੀਤਾ? ਕਿੰਨੇ ਸਾਲ ਖੇਡੇ ਆ?
ਫਿਰ ਮੈਂ ਬਾਅਦ ਵਿੱਚ ਨਹੀਂ ਗਈ।
ਓਕੇ।
ਹਾਂ,
ਟੋਟਲ ਕੋਈ ਯਾਦ ਆ ਕਿੰਨੇ ਸਾਲ ਤੁਸੀਂ ਖੇਡੇ ਆ?
ਤੇ ਅਸੀਂ ਦੇਖ ਲਿਆ ਵੀ ਹਰ ਸਾਲ ਜਾਂਦੇ ਰਹੇ ਹਾਂ। ਫਿਰ ਵਰਲਡ ਵਿੱਚ ਗਈਆਂ।
ਠੀਕ ਆ ਜੀ।
ਹਾਂ, ਵਰਲਡ ਵਿੱਚ ਜਾ ਕੇ ਮੇਰਾ ਪੰਜਵਾਂ ਨੰਬਰ ਤਾਂ ਪੈਂਦਾ ਸੀਗਾ, ਵਿੱਚੇ ਗੋਰੀਆਂ ਤਕੜੀਆਂ ਸੀਗੀਆਂ, ਉਹਨੇ ਘੱਟ ਬਣਾਤਾ।
ਠੀਕ ਆ।
ਮੈਂ 6 ਸਾਲ ਖੇਲੀ ਹਾਂ।
ਅੱਛਾ, ਟੋਟਲ ਇਹ ਤੁਸੀਂ ਸਾਰੀਆਂ ਗੇਮਾਂ 6 ਸਾਲ ਲਗਾਤਾਰ ਕੀਤੀਆਂ।
ਹਾਂ, ਜ਼ਿਆਦੇ ਲਗਾਤਾਰ ਖੇਲੇ।
ਤੇ ਪਹਿਲੀ ਵਾਰੀ ਜਿਹੜਾ ਗੋਲਡ ਮੈਡਲ ਤੁਸੀਂ ਜਿੱਤਿਆ, ਉਹ ਕਿੱਥੋਂ ਜਿੱਤਿਆ ਸੀਗਾ?
ਉਹ ਪਹਿਲਾਂ ਜਿਹੜਾ ਮੈਂ ਪਹਿਲਾਂ ਜਿੱਤਿਆ, ਉਹ ਜਿੱਤਿਆ ਜਲੰਧਰ।
ਜਲੰਧਰ ਦੇ ਵਿੱਚ।
ਹਾਂ, ਜਲੰਧਰ ਜਿੱਤਿਆ।
ਠੀਕ ਆ ਜੀ।
ਦੂਜਾ ਜਿੱਤਿਆ ਆਪਣੇ ਚੰਡੀਗੜ੍ਹ।
ਠੀਕ ਆ ਜੀ।
ਤੀਜਾ ਜਿੱਤਿਆ ਗੁਰੂ ਕੇ ਛੱਤਰ।
ਠੀਕ ਆ ਜੀ।
ਚੌਥਾ ਜਿੱਤਿਆ, ਚਾਰ ਲਏ ਆ ਕਰਨਾਟਕਾ।
ਠੀਕ ਆ।
ਠੀਕ ਹੈ।
ਤੇ ਜਿਹੜਾ ਇਹ ਤੁਸੀਂ ਮਤਲਬ
ਬਾਕੀ ਇਹਨਾਂ ਦੇ ਜਾਣੀ ਦੋ ਦੋ ਇੱਕ ਚਾਰ ਚਾਰ ਆ ਮੈਡਲ ਹੈ।
ਇਹ ਗੋਲਡ ਮੈਡਲ ਦੇ ਨਾਲ ਕੁਛ ਇਨਾਮੀ ਰਾਸ਼ੀ ਵੀ ਮਿਲਦੀ ਹੁੰਦੀ ਸੀ, ਪੈਸੇ ਵੀ ਮਿਲਦੇ ਹੁੰਦੇ ਸੀ?
ਹੈਂ। ਨਹੀਂ ਨਹੀਂ, ਕੁਛ ਨਹੀਂ ਦਿੱਤਾ ਉਹਨੇ।
ਅੱਛਾ, ਗੋਲਡ ਮੈਡਲ ਹੀ ਮਿਲਦੇ ਸੀ ਇਕੱਲੇ?
ਹਾਂ, ਕੁਛ ਨਹੀਂ ਦਿੱਤਾ।
ਤੇ ਇਕੱਲੇ ਮੈਡਲ ਹੀ ਮਿਲਦੇ ਸੀਗੇ?
ਇੱਕ ਬਰਮੇ ਸੂਟ, ਬਰਮੇ ਸੂਟ ਵੀ ਇੱਕ ਗੁਰਦਾਸਪੁਰੀਆਂ ਨੇ ਦਿੱਤਾ, ਹੋਰ ਕਿਸੇ ਨੇ ਬਰਮਾ ਸੂਟ ਨਹੀਂ ਦਿੱਤਾ।
ਠੀਕ ਆ।
ਉੱਥੇ ਬਾਹਰ ਗਈਆਂ ਆਪਣੇ ਜਾਣੀ ਆਪਣੇ ਖਰਚੇ ਤੇ ਗਈਆਂ, ਆਪਣੇ ਡਰੈਸ ਲੈ ਕੇ ਗਈਆਂ ਆਪਣੇ ਕੋਲੋਂ।
ਦੋਸਤੋ ਮੈਂ ਦੱਸਦਾ, ਇਹ ਮਾਤਾ ਜੀ ਜਿੱਥੇ ਪੂਰੇ ਇੰਡੀਆ ਦੇ ਵਿੱਚ ਵੱਖ-ਵੱਖ ਸਟੇਟ ਦੇ ਵਿੱਚ ਜਾ ਕੇ ਇਹਨਾਂ ਨੇ ਮਤਲਬ ਗੋਲਡ ਮੈਡਲ, ਬ੍ਰੌਂਜ਼ ਮੈਡਲ ਜਿੱਤੇ ਆ, ਤੇ ਇਹ ਇੰਡੀਆ ਤੋਂ ਬਾਹਰ ਯੂਕੇ ਤੇ ਯੂਕੇ ਵਰਗੀ ਮਤਲਬ ਕੰਟਰੀ ਦੇ ਵਿੱਚ ਵੀ ਆਪਣੀ ਗੇਮ ਕਰਕੇ ਇਹ ਜਾ ਚੁੱਕੇ ਆ। ਤੇ ਤੁਸੀਂ ਪਹਿਲੀ ਵਾਰੀ ਜਦੋਂ ਇੰਗਲੈਂਡ ਗਏ, ਜਦੋਂ ਜਹਾਜ਼ 'ਚ ਬੈਠਾ, ਉਦੋਂ ਕਿੱਦਾਂ ਦਾ ਲੱਗਾ ਸੀ?
ਬਹੁਤ ਚੰਗਾ ਲੱਗਾ। ਜਹਾਜ਼ ਤਾਂ ਏਦਾਂ ਹੀ ਬਹਿ ਗਏ ਜਿੱਦਾਂ ਹੁਣ ਕੁਰਸੀਆਂ ਤੇ ਬੈਠਾ ਉੱਦਾਂ ਹੀ ਜਹਾਜ਼ 'ਚ ਬਹਿ ਗਏ।
ਹਾਂ, ਡਰ ਤਾਂ ਨਹੀਂ ਲੱਗਦਾ ਜਹਾਜ਼ 'ਚ ਬੈਠੀ ਨੂੰ?
ਹੈਂ, ਨਾ, ਬਿਲਕੁਲ ਨਹੀਂ ਲੱਗਾ। ਉਹ ਤਾਂ ਇੱਕ ਕਹਿਣ ਤਾਕੀ ਨਾ ਖੋਲਿਓ, ਡਰ ਲੱਗਣਾ।
ਹਾਂ,
ਮੈਂ ਕਿਹਾ ਮੈਂ ਤਾਂ ਤਾਕੀ ਖੋਲ ਕੇ ਮੈਨੂੰ ਨਹੀਂ ਡਰ ਲੱਗਦਾ।
ਠੀਕ ਆ।
ਉਹ ਮੋਹ ਜਿਹੇ।
ਤੇ ਇੰਗਲੈਂਡ ਤੁਸੀਂ ਕਿੰਨੇ ਸਾਲ, ਕਿੰਨੇ ਚਿਰ ਰਹੇ ਫਿਰ?
ਮੈਂ 7 ਮਹੀਨੇ।
ਇੰਗਲੈਂਡ ਤੁਸੀਂ 7 ਮਹੀਨੇ ਰਹੇ ਆ।
ਹਾਂ, 7 ਮਹੀਨੇ 'ਚ ਇੱਕ ਮਹੀਨਾ ਪੂਰਾ ਗੇਮਾਂ ਕਰਕੇ ਜਿੰਨਾ ਹੁਣ ਪੈਸਾ ਜਿਹੜਾ ਲਾਉਣਾ ਸੀਗਾ ਉਹ ਕੰਮ ਕੀਤਾ ਫਾਰਮ ਵਿੱਚ।
ਹਾਂਜੀ। ਠੀਕ ਆ। ਅੱਛਾ ਜੀ। ਤੇ ਦੋਸਤੋ, ਇਹ ਤੁਸੀਂ ਦੇਖ ਸਕਦੇ ਆ ਸਾਡੇ ਹਾਲਾਤ, ਸਾਡੇ ਮਤਲਬ ਦੇਸ਼ ਦੇ, ਜਿਹੜਾ ਕੋਈ ਮਤਲਬ ਇੱਕ 75 ਸਾਲ ਦੀ ਉਮਰ ਦੇ ਵਿੱਚ ਇੱਕ ਬੰਦਾ ਦੇਸ਼ ਨੂੰ ਰੀਪ੍ਰਜ਼ੈਂਟ ਕਰ ਰਿਹਾ ਹਨਾ, ਤੇ ਉਹ ਆਪਣੇ ਕਿਰਾਏ ਦਾ ਖਰਚਾ ਕੱਢਣ ਲਈ ਵੀ ਮਤਲਬ ਉਹਨੂੰ ਫਾਰਮਾਂ ਤੇ ਕੰਮ ਕਰਨਾ ਪਿਆ।
ਹਾਂ, ਫਾਰਮ ਵਿੱਚ ਕੰਮ ਕੀਤਾ। ਹਾਂ ਹਾਂ
ਇਹ ਦੁਖਾਂਤ ਆ ਸਾਡੇ ਮੁਲਕ ਦਾ ਹਨਾ।
ਹਾਂ, ਮੁੜ ਕੇ ਕਿੱਦਾਂ ਆਉਣਾ ਸੀਗਾ? ਗੇਮਾਂ 'ਚ ਵੀ ਆਪਣਾ ਖਰਚਾ ਸੀਗਾ ਸਾਡਾ ਹੀ,
ਠੀਕ ਆ ਜੀ।
ਆਪਣਾ ਹੀ ਸੀਗਾ, ਸਰਕਾਰ ਦਾ ਕੋਈ ਖਰਚਾ ਨਹੀਂ ਸੀ।
ਤੇ ਸਰਕਾਰ ਵੱਲੋਂ ਤੁਹਾਨੂੰ ਕੋਈ ਮਤਲਬ ਇੱਕ ਕੋਈ ਬੁਢਾਪਾ ਪੈਨਸ਼ਨ ਤਾਂ ਤੁਹਾਨੂੰ ਲੱਗੀ ਹੋਣੀ ਆ, ਕੋਈ ਐਥਲੀਟ ਤੌਰ ਤੇ ਵੀ ਤੁਹਾਨੂੰ ਕੋਈ ਪੈਨਸ਼ਨ ਲੱਗੀ ਹੋਈ ਆ?
ਨਾ ਮੈਨੂੰ ਬੁਢੇਪਾ ਪੈਨਸ਼ਨ ਵਾ, ਨਾ ਮੈਨੂੰ ਵਿਧਵਾ ਦੀ ਪੈਨਸ਼ਨ ਵਾ, ਮੈਨੂੰ ਫੌਜ ਦੀ ਪੈਨਸ਼ਨ ਮੇਰੇ ਸਰਦਾਰ ਦੀ ਹੈ।
ਅੱਛਾ। ਅੱਛਾ ਜੀ, ਤੁਹਾਡੇ ਸਰਦਾਰ ਸਾਹਿਬ ਦੀ ਤੁਹਾਨੂੰ ਪੈਨਸ਼ਨ ਆਉਂਦੀ ਆ।
ਹਾਂ,
ਠੀਕ, ਮਤਲਬ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਕੀਤੀ ਗਈ?
ਹਾਂ, ਨਾ, ਸਰਕਾਰ ਵੱਲੋਂ ਮੈਨੂੰ ਕੋਈ ਪੈਸਾ ਨਹੀਂ।
ਤੇ ਜਿਹੜੇ ਇਲਾਕੇ ਦੇ ਮੋਹਤਬਾਰ ਸੀਗੇ ਜਾਂ MLA ਸੀਗੇ, ਕਦੇ ਤੁਹਾਨੂੰ ਇਹਨਾਂ ਨੇ ਸਨਮਾਨਿਤ ਕੀਤਾ? ਕਦੇ DC ਦਫ਼ਤਰ ਜਾਂ ਕਿਸੇ ਹੋਰ SSP ਦਫ਼ਤਰ ਕਦੇ ਇਹਨਾਂ ਨੇ ਸਨਮਾਨਿਤ ਕੀਤਾ ਹੋਵੇ ਤੁਹਾਨੂੰ?
ਹਾਂ, ਆਪਣੇ ਪਿੰਡ ਵਾਲਿਆਂ ਨੇ ਕੀਤਾ ਇੱਜ਼ਤ ਮਾਣ।
ਮਤਲਬ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਕਦੇ ਤੁਹਾਨੂੰ ਸਨਮਾਨਿਤ ਨਹੀਂ ਕੀਤਾ ਗਿਆ?
ਹਾਂ, ਸਰਕਾਰ ਵੱਲੋਂ ਸਾਨੂੰ ਕੋਈ ਇੱਜ਼ਤ ਮਾਣ ਨਹੀਂ ਕਿਸੇ ਤਰ੍ਹਾਂ ਦਾ ਵੀ।
ਠੀਕ ਆ ਜੀ, ਠੀਕ ਆ। ਤੇ ਮਾਤਾ ਜੀ ਹੁਣ ਗੋਡੇ ਗੁੱਡੇ ਐਨ ਕਿੱਦਾਂ ਸੈੱਟ ਆ?
ਹੈਂ,
ਗੋਡੇ ਗੁੱਡੇ ਸੈੱਟ ਆ? ਹੁਣ ਖੁਰਾਕ ਕੀ ਆ ਤੁਹਾਡੀ ਸਵੇਰ ਨੂੰ ਕੀ?
ਕੀ ਕਹਿੰਦੇ ਮੈਨੂੰ ਪਤਾ ਹੁਣ, ਪਤਾ ਹੁਣ ਤਾਂ ਗੋਡੇ ਵੀ ਹੁਣ ਤਾਂ ਹੁਣ ਹੋਣਾ ਹੀ ਹੈ, ਬੁਢੇਪਾ ਕਿੰਨਾ ਆ ਗਿਆ।
ਹੂੰ ਹੂੰ।
ਠੀਕ ਹੈ ਨਾ? ਖੁਰਾਕ ਦੇ ਜ਼ੋਰ ਫੇਰ ਵੀ ਮਾੜਾ ਮੋਟਾ ਤੁਰੇ ਫਿਰਦੇ ਆ।
ਹੁਣ ਤੁਸੀਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਕੀ ਕਰਦੇ ਆ?
ਹੁਣ ਜਿਸ ਵੇਲੇ ਸਵੇਰ ਨੂੰ ਉੱਠਦੇ ਆ, ਨਹਾਉਣੇ ਧੋਣੇ ਆ, ਜਿੱਥੇ ਤਾਈਂ ਜਾ ਹੁੰਦਾ ਜਾਂਦੇ ਆ, ਆ ਕੇ ਫਿਰ ਚਾਹ ਪਾਣੀ ਬਣਾ ਕੇ ਪੀ ਲੈਂਦੇ ਆ, ਮਹਾਰਾਜ ਮੂਹਰੇ ਮੱਥਾ ਟੇਕ ਕੇ।
ਤੇ ਕੋਈ ਮਤਲਬ ਤੁਹਾਡਾ ਸਰੀਰ ਇਸ ਵੇਲੇ ਅਸੀਂ ਦੇਖ ਸਕਦੇ ਹਾਂ ਕਿ ਤੁਸੀਂ ਤੰਦਰੁਸਤ ਹੋ। ਤੇ ਦੋਸਤੋ, ਇੱਥੇ ਮੈਂ ਇੱਕ ਚੀਜ਼ ਤੁਹਾਨੂੰ ਰੋਕ ਕੇ ਦੱਸਦਾ ਕਿ ਮਾਤਾ ਜੀ ਦੀ ਵੀਡੀਓ ਕਰਨ ਲਈ ਅਸੀਂ ਅੱਜ ਇਸ ਘਰ ਤੀਜੀ ਵਾਰੀ ਆਏ ਹਾਂ। ਅਸੀਂ ਦੋ ਵਾਰੀ ਆਏ ਹਾਂ ਤਾਂ ਮਾਤਾ ਜੀ ਸਾਨੂੰ ਘਰੇ ਹੀ ਨਹੀਂ ਮਿਲਦੇ ਹੁੰਦੇ ਸੀ, ਕਹਿੰਦੇ ਜਿੰਦਾ ਲੱਗਾ ਹੁੰਦਾ ਸੀ ਵੀ ਮਾਤਾ ਅੱਜ ਇੱਧਰ ਗਈ, ਮਾਤਾ ਅੱਜ ਇੱਧਰ ਗਈ। ਤੇ ਮੈਂ ਤਾਂ ਅੱਜ ਸੁਣ ਕੇ ਹੈਰਾਨ ਹੋ ਗਿਆ ਕਿ 110 ਸਾਲ ਦੀ ਮਾਤਾ,
ਹੁਣ ਨਿਗਾਹ ਵੀ ਹੈ ਨਹੀਂ ਪੁੱਤ।
ਵੀ 110 ਸਾਲ ਦੀ ਮਾਤਾ ਹੈ ਨਾ, ਵੀ ਕਦੇ ਮਤਲਬ ਸਾਡੇ ਜਿਹੜੇ ਲਾਗੇ ਲਾਗੇ ਜਿਹੜੇ ਧਾਰਮਿਕ ਸਥਾਨ ਆ ਇਹਨਾਂ ਦੇ ਮਤਲਬ ਉੱਥੇ ਜਾਂਦੇ ਆਉਂਦੇ ਰਹਿੰਦੇ ਆ ਹਨਾ, ਵੀ ਅੱਜ ਵੀ ਇਹ ਤੰਦਰੁਸਤ ਆ, ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਮਾਤਾ ਜੀ ਇੱਕ ਚੀਜ਼ ਹੋਰ ਦੱਸੋ, ਜਿੱਦਾਂ ਹੁਣ ਇਸ ਟਾਈਮ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਕਰੋਨਾ ਦੀ ਦੂਜੀ ਲਹਿਰ ਚੱਲ ਰਹੀ ਆ, ਤੇ ਤੁਸੀਂ ਮਤਲਬ ਘੁੰਮਦੇ ਫਿਰਦੇ ਰਹਿੰਦੇ ਆ, ਧਾਰਮਿਕ ਸਥਾਨਾਂ ਤੇ ਜਾਂਦੇ ਆ, ਤੇ ਤੁਹਾਡੀ ਇੰਨੀ ਏਜ ਹੋ ਚੁੱਕੀ, ਤੁਹਾਨੂੰ ਕਰੋਨਾ ਤੋਂ ਡਰ ਨਹੀਂ ਲੱਗਦਾ?
ਮੈਨੂੰ ਕੋਈ ਬਿਮਾਰੀ ਨਹੀਂ ਕਰੋਨੇ ਕਰੂਨੇ ਦੀ, ਕਿਸੇ ਤਰ੍ਹਾਂ ਦੀ ਨਹੀਂ। ਆਪਣੇ ਆਪ ਮੈਂ ਬੜੀ ਸੋਹਣੀ ਆ, ਕਮਾਉਣੀ ਆ, ਖਾਂਦੀ ਆ, ਆਪਣੇ ਘਰ ਕੰਮ ਕਰਕੇ ਰੋਟੀ ਖਾ ਲੈਂਦੀ ਹਾਂ।
ਨਹੀਂ ਫਿਰ ਕਰੋਨਾ ਤੋਂ ਡਰ ਨਹੀਂ ਲੱਗਦਾ? ਸਰਕਾਰ ਤਾਂ ਕਹਿੰਦੀ ਹੈ ਕਰੋਨਾ ਫੈਲਿਆ, ਬਾਹਰ ਨਾ ਜਾਓ, ਅੰਦਰ ਨਾ ਜਾਓ, ਸਿਆਣਿਆਂ ਨੂੰ ਤਾਂ ਕਹਿੰਦੀ ਅੰਦਰ ਬੈਠੋ ਤੁਸੀਂ।
ਨਾ ਜਾਂਦੇ ਤਾਂ ਆਪਣੇ ਮੱਥਾ ਟੇਕੀਦਾ, ਮੱਥੇ ਟੇਕਣ ਵਾਲੇ ਥਾਂ ਜਾਈਦਾ, ਉੱਧਰ ਨਹੀਂ ਜਾਂਦੇ ਕਿਤੇ ਵੀ। ਨਾ, ਉਹ ਤਾਂ ਐਵੇਂ ਮੂੰਹ ਬੰਨ ਕੇ ਲੋਕ ਸਰਕਾਰ ਨੇ ਤੋਰਿਓ ਆ, ਹੈ ਕੀ ਉੱਥੇ? ਹਾਂ, ਠੀਕ ਹੈ, ਜੇ ਖਰਾ ਆ ਜਾਣ।
ਹਾਂ ਸਹੀ ਹੈ। ਤੇ ਤੁਸੀਂ ਜਿਹੜਾ
ਜੇ ਬਿਮਾਰੀ ਸਾਹਿਬ, ਜੇ ਬਿਮਾਰੀ ਅੱਖਾਂ ਰਾਹ ਆ ਜਾਵੇ ਫੇਰ ਕੌਣ ਜ਼ਿੰਮੇਵਾਰ ਆ? ਨੱਕ ਰਾਹ ਤਾਂ ਮੂੰਹ ਰਾਹ ਤਾਂ ਨਾ ਨਾ ਲੱਗੂਗੀ।
ਹੂੰ ਸਹੀ ਹੈ ਮਾਤਾ ਜੀ। ਤੇ ਮਾਤਾ ਜੀ ਤੇ ਇੱਕ ਚੀਜ਼ ਹੋਰ ਦੱਸੋ, ਜਿੱਦਾਂ ਹੁਣ ਤੁਸੀਂ ਕਰੋਨਾ ਵੈਕਸੀਨ ਲੱਗਦੀ ਪਈ ਆ 45 ਸਾਲ ਤੋਂ ਉੱਪਰ ਦੇ ਜਿਹੜੇ ਮਤਲਬ ਤੁਹਾਡੇ, ਤੁਸੀਂ ਟੀਕਾ ਲਵਾ ਲਿਆ ਕਰੋਨਾ ਦਾ?
ਮੈਂ ਨਹੀਂ ਟੀਕਾ ਲਵਾਉਣਾ, ਨਾ ਨਾ, ਬਿਲਕੁਲ ਨਹੀਂ ਟੀਕਾ ਲਵਾਉਣਾ।
ਕਾਹਤੇ? ਉਹ ਕਿਉਂ?
ਮੈਂ ਨਾ ਮੈਨੂੰ ਕੋਈ ਬਿਮਾਰੀ ਹੈ, ਨਾ ਮੈਂ ਟੀਕਾ ਲਵਾਉਣਾ। ਮੇਰਾ ਸਰਕਾਰ ਆਪਣੇ ਮਿਲਟਰੀ ਹਸਪਤਾਲ ਦਾ ਲੱਗਦੇ ਆ ਟੀਕੇ, ਜਿਹੜੇ ਮੈਂ ਲਵਾ ਲਵਾਂ ਲਵਾ ਲਵਾਂ, ਨਹੀਂ ਤਾਂ ਨਾ ਲਵਾਵਾਂ।
ਤੇ ਦੋਸਤੋ, ਅਸੀਂ ਇਹਦੇ 'ਚ ਇਸ ਵੀਡੀਓ
ਹਾਂ, ਇਹ ਮੈਂ ਨਹੀਂ ਟੀਕਾ ਲਵਾਉਣਾ।
ਅਸੀਂ ਇਸ ਵੀਡੀਓ 'ਚ ਮਾਤਾ ਜੀ
ਹਾਂ, ਨਾ ਮੈਨੂੰ ਕੋਈ ਬਿਮਾਰੀ ਹੈ।
ਅਸੀਂ ਇਸ ਵੀਡੀਓ ਦੇ ਵਿੱਚ ਇਸ ਚੀਜ਼ ਦੇ ਨਾਲ ਮਤਲਬ ਜ਼ਰੂਰੀ ਨਹੀਂ ਕਿ ਅਸੀਂ ਸਾਰੇ ਸਹਿਮਤ ਹੋਈਏ ਤੇ ਅਸੀਂ ਇਹਨਾਂ ਦੀ ਗੱਲ ਨੂੰ ਫੋਲੋ ਕਰੀਏ ਤੇ ਸਾਰੇ ਹੀ ਮਤਲਬ ਮਾਤਾ ਜੀ ਮਤਲਬ ਜਿੱਦਾਂ ਤੁਹਾਨੂੰ ਪਤਾ ਹੀ ਆ ਆਪਣੇ ਪਿੰਡ ਦੇ ਵਿੱਚ ਬਜ਼ੁਰਗਾਂ ਦਾ ਹਨਾ, ਜਿੱਦਾਂ ਬਜ਼ੁਰਗਾਂ ਦੀ ਉਹ ਪੁਰਾਣੀ ਸੋਚ ਹੁੰਦੀ ਹੈ, ਤਾਂ ਇੱਥੇ ਮੈਂ ਇੱਕ ਅਪੀਲ ਜ਼ਰੂਰ ਕਰੂੰਗਾ ਸਾਰਿਆਂ ਨੂੰ ਹੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਜਿਹੜੀ ਕਰੋਨਾ ਵੈਕਸੀਨ ਹੈ ਉਹ ਜ਼ਰੂਰ ਲੈਣੀ ਚਾਹੀਦੀ ਹੈ।
ਇਹ ਸਰਕਾਰ ਲੈ ਲੈਂਦੀ ਹੈ ਟੀਕਾ ਮਾਰਨੇ ਵਾਸਤੇ।
ਮੈਂ ਵੀ ਇੱਕ ਡੋਜ਼ ਲੈ ਚੁੱਕਾ ਤੇ ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਜਹਾਜ਼ 'ਚ ਵੀ ਸਫ਼ਰ ਤਾਂ ਹੀ ਕਰ ਸਕਦੇ ਆ ਜੇ ਤੁਹਾਡੇ ਵੈਕਸੀਨ ਲੱਗੀ ਹੋਈ। ਇੱਥੋਂ ਤੱਕ ਕਿ ਆਉਣ ਵਾਲੇ ਟਾਈਮ 'ਚ ਜੋ ਹਾਲਾਤ ਹੈ, ਸ਼ਾਇਦ ਤੁਸੀਂ ਬੈਂਕਾਂ 'ਚ ਵੀ ਤਾਂ ਹੀ ਵੜ ਸਕੋਗੇ ਜੇ ਤੁਹਾਡੇ ਵੈਕਸੀਨ ਲੱਗੀ ਹੋਈ।
ਇੱਕ ਸਾਹ ਚੜ੍ਹਦਾ, ਹੋਰ ਮੈਨੂੰ ਕੋਈ ਦੁੱਖ ਨਹੀਂ, ਹੋਰ ਮੈਨੂੰ ਕੋਈ ਬਿਮਾਰੀ ਨਹੀਂ, ਨਾ ਮੈਨੂੰ ਬੁਖਾਰ ਵਾ, ਨਾ ਮੇਰਾ ਹੋਰ ਕੁਛ ਦੁਖਦਾ।
ਠੀਕ ਆ ਜੀ। ਠੀਕ ਆ।
ਇੱਕ ਹੁਣ ਬੁਢੇਪਾ ਆ ਗਿਆ, ਹੁਣ ਸਾਹ ਨਾਲ ਤਾਂ ਚੜ੍ਹਨਾ ਹੀ ਆ।
ਠੀਕ ਆ ਜੀ।
ਹੋਰ ਟੀਕੇ ਲਵਾ ਕੇ ਤਾਂ ਹੋਰ ਕੁਛ ਕਰਾ ਲਈਏ।
ਇੱਕ ਮੈਂ ਤੁਹਾਨੂੰ ਇੱਕ ਸ਼ਾਰਟ ਹੋਰ ਦਿਖਾਉਣਾ ਜੀ, ਕਿਉਂਕਿ ਜਿਹੜੇ ਸਾਰੇ ਇਹਨਾਂ ਦੇ ਮੈਡਲ ਸੀ ਨਾ, ਜਿੱਦਾਂ ਹੁਣ ਬਹੁਤ ਪੁਰਾਣੇ ਹੋਣ ਕਰਕੇ ਉਹ ਸਾਰੇ ਮੈਡਲ ਇਹਨਾਂ ਦੇ ਮਤਲਬ ਅਸੀਂ ਮਤਲਬ ਅੱਗੇ ਨੂੰ ਨਹੀਂ ਆ ਸਕੇ। ਤੇ ਇਹ ਦੇਖੋ ਜੀ, ਹਲੇ ਇੱਧਰ ਵੀ ਮੈਡਲ ਆ ਤੇ ਇੱਧਰ ਤਾਂ ਮਾਤਾ ਨੇ ਕੰਘਾ ਪਾਇਆ, ਸਿਰ 'ਚ ਕੰਘਾ ਆ। ਤੇ ਮਾਤਾ ਜੀ, ਇਹ ਕੋਈ ਮੈਡਲ ਕੋਈ?
ਹੁਣ ਪੜ੍ਹ ਲਓ ਤੁਸੀਂ, ਪੜ੍ਹ ਕੇ ਦੱਸ ਦਿਓ, ਮੈਂ ਤਾਂ ਅਨਪੜ੍ਹ ਹੋ ਗਈ ਹਾਂ। ਇੱਕ ਅੱਖ ਦੀ ਨਿਗਾਹ ਹੈਗੀ, ਇੱਕ ਦੀ ਨਹੀਂ।
ਅੱਛਾ, ਤੇ ਕਦੇ ਕੋਈ ਖੇਡਣ ਗਏ ਹੋਵੇਂ ਕਿਤੇ ਮੋਹਰੇ ਤੁਹਾਤੋਂ ਤੋਂ ਕੋਈ ਮਤਲਬ ਪਲੇਅਰ ਤੁਹਾਤੋਂ ਵੀ ਜ਼ਿਆਦਾ ਤਕੜੇ ਆ ਗਏ ਹੋਣ ਕਦੇ, ਇਦਾਂ ਦਾ ਕੋਈ ਵਾਕਿਆ, ਕੋਈ ਇਦਾਂ ਦੀ ਯਾਦ ਹੈਗੀ, ਕੋਈ ਗੱਲਬਾਤ ਕੋਈ ਯਾਦ ਹੋਵੇ?
ਹੁਣ ਜੇ ਜਾ ਹੁਣ ਨਹੀਂ ਯਾਦ ਪੁੱਤ ਮੈਨੂੰ।
ਹਾਂ।
ਹੁਣ ਤਾਂ ਤੈਨੂੰ ਪਤਾ ਵੀ ਜੇ ਜਾਲਾਂ 'ਚ ਪੈ ਗਏ, ਮੇਰਾ ਹੈ ਕੋਈ ਨਹੀਂ ਰਿਹਾ, ਨਾ ਧੀ ਰਹੀ, ਨਾ ਪੁੱਤ ਰਿਹਾ, ਨਾ ਕੋਈ ਜਵਾਈ ਰਿਹਾ।
ਹੂੰ। ਹੂੰ।
ਹੁਣ ਬੁਢੇਪੇ 'ਚ ਪੈ ਗਏ, ਮੌਤਾਂ ਨੇ ਖਾ ਲਿਆ, ਹੁਣ ਮੈਂ ਕਾਸੇ ਜੋਗੀ ਨਹੀਂ ਰਹੀ।
ਠੀਕ ਆ।
ਮੇਰੇ ਕੋਲ ਮੇਰੀ ਸੇਵਾ ਲਈ ਵੀ ਮੈਨੂੰ ਕੋਈ ਨਹੀਂ ਦੀਂਹਦਾ।
ਹੂੰ।
ਜੇ ਸਰਕਾਰ ਕਰ ਸਕਦੀ ਸੇਵਾ ਤਾਂ ਉਹਨਾਂ ਦੀ ਮਰਜ਼ੀ ਹੈ, ਮੇਰਾ ਜ਼ੋਰ ਕੋਈ ਨਹੀਂ।
ਮਾਤਾ ਜੀ, ਹੋਰ ਕੋਈ ਗੱਲਬਾਤ ਕੋਈ ਕਰਨੀ ਚਾਹੁੰਦੇ ਹੋਵੋ ਤਾਂ?
ਹੋਰ ਹੁਣ ਕੀ ਗੱਲ ਕਰ ਸਕਦੀਆਂ ਹੈ ਗੱਲ ਵਾ ਭਈ ਜੇ ਸਰਕਾਰ ਮਦਦ ਕਰ ਸਕਦੀ ਹੈ ਤਾਂ ਕਰ ਦੇਵੇ, ਨਹੀਂ ਤਾਂ ਮੈਨੂੰ ਸਾਂਭਣ ਵਾਲਾ ਕੋਈ ਨਹੀਂ ਦੀਂਹਦਾ, ਨਾ ਮੇਰੀ ਕੋਈ ਸੇਵਾ ਕਰਦਾ ਵੀ ਬੁਢੇਪਾ ਆ, ਹੁਣ ਅਸੀਂ ਬੁੜੀ ਤੇ ਕੀ ਲੈਣਾ।
ਹੂੰ। ਦੋਸਤੋ, ਇੱਥੇ ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣੀ ਚਾਹੁੰਦਾ ਕਿ ਜ਼ਰੂਰੀ ਨਹੀਂ ਹੈ ਕਿ ਅਸੀਂ ਇਸ ਮਾਤਾ ਜੀ ਦਾ ਤੁਹਾਨੂੰ ਫੋਨ ਨੰਬਰ ਵੀ ਵੀਡੀਓ ਦੇ ਵਿੱਚ ਪਾ ਦਾਂਗੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰਨੀ ਹੋਵੇ, ਜੇ ਕਈ ਵਾਰੀ ਵੀ ਫੋਨ ਚੱਕਦੇ ਨਹੀਂ ਹੁੰਦੇ, ਤੁਸੀਂ ਗੱਲਬਾਤ ਵੀ ਕਰ ਸਕਦੇ ਆ। ਬਟ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਮਾਤਾ ਜੀ ਨਾਲ ਗੱਲਬਾਤ ਚੰਗੀ ਲੱਗੀ, ਕਿਉਂਕਿ ਮਾਤਾ ਜੀ ਥੋੜ੍ਹੇ ਬਿਰਧ ਹੋਣ ਕਰਕੇ ਮੇਰੀ ਪੂਰੀ ਗੱਲ ਜਿਹੜੀ ਮੈਂ ਪੁੱਛਦਾ ਉਹ ਕਈ ਵਾਰੀ ਜਵਾਬ ਕਿਸੇ ਗੱਲ ਹੋਰ ਦਾ ਦਿੰਦੇ ਆ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਘੱਟੋ ਘੱਟ ਹੋ ਸਕਦਾ ਮੈਨੂੰ ਲੱਗਦਾ ਕਿ ਅੱਜ ਪਿੰਡ chabbewal ਦੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਵੀ ਨਹੀਂ ਮਾਤਾ ਜੀ ਬਾਰੇ ਪਤਾ ਹੋਣਾ ਕਿ ਸਾਡੇ ਪਿੰਡ ਕੋਈ ਇੱਦਾਂ ਦੀ ਮਾਤਾ ਵੀ ਹੈਗੀ ਆ ਜਿਹੜੀ ਗੋਲਡ ਮੈਡਲ ਜਾਂ ਬ੍ਰੌਂਜ਼ ਮੈਡਲ ਪੂਰੇ ਮਤਲਬ ਇੰਡੀਆ ਦੇ ਵਿੱਚ ਖੇਡ ਕੇ ਜਿੱਤੀ ਹੋਈ ਆ, ਹੈ ਨਾ। ਅਤੇ ਮੈਂ ਚਾਹੁੰਦਾ ਕਿ ਸਾਡੇ ਇਲਾਕੇ ਦੇ ਵਿੱਚ ਮਤਲਬ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਕਦੇ ਕੋਈ ਮਾਤਾ ਜੀ ਦਾ ਮਤਲਬ ਮਾਨ ਸਨਮਾਨ ਮਾਤਾ ਜੀ ਨੂੰ ਮਿਲੇ। ਅਤੇ ਮਾਤਾ ਜੀ, ਤੁਸੀਂ ਅੱਜ ਟਾਈਮ ਦਿੱਤਾ ਸਾਨੂੰ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਹੁਣ
ਮਾਤਾ ਜੀ, ਤੁਸੀਂ ਅੱਜ ਸਾਨੂੰ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਅੱਛਾ,
ਸਤਿ ਸ੍ਰੀ ਅਕਾਲ ਅਤੇ ਪ੍ਰਮਾਤਮਾ ਕਰੇ ਤੁਹਾਡੀ ਉਮਰ ਹੋਰ ਲੰਬੀ ਹੋਵੇ। ਅਤੇ ਇਹਦੇ 'ਚ
ਉਹਨਾਂ ਦੀ ਵੀ ਲੰਬੀ ਹੋਵੇ ਜਿਹੜੀ ਇੱਜ਼ਤ ਕਰਦੇ ਆ।
ਠੀਕ ਆ ਜੀ। ਇਹ ਵਾਲੀ ਫੋਟੋ ਦੇ ਵਿੱਚ ਮਾਤਾ ਜੀ ਮੈਨੂੰ ਲੱਗਦਾ ਦੂਸਰੇ ਨੰਬਰ 'ਤੇ ਉਹ ਪਿੱਛੇ ਤੁਹਾਡੇ ਆਉਂਦੇ ਆ। ਦੂਸਰੀ ਫੋਟੋ ਦਿਖਾਈਓ।
75 ਸਾਲ।
75 ਸਾਲ।
ਹਾਂ,
ਅਤੇ ਇਹ ਤੁਸੀਂ ਦੇਖ ਸਕਦੇ ਆ ਜੀ ਮਾਤਾ ਜੀ ਦੋ ਮੈਡਲ ਇੱਥੇ ਇਹਨਾਂ ਨੇ ਦੋ ਮੈਡਲ ਜਿੱਤੇ ਹੋਏ ਆ।
ਇਹ ਵੀ ਉਸੇ ਸਾਲ
ਇਹ ਫੋਟੋ ਤਾਂ ਜੀ ਮੈਨੂੰ ਲੱਗਦਾ ਇਹਨਾਂ ਦੇ ਸਰਦਾਰ ਸਾਹਿਬ ਦੀ ਆ। ਅਤੇ ਭਾਜੀ ਦੂਸਰੀ ਫੋਟੋ ਵੀ ਦਿਖਾਈਓ, ਕਿਉਂਕਿ ਐਕਚੁਅਲੀ ਹੁਣ ਮਾਤਾ ਜੀ ਕੋਲ ਨਾ
ਇਹ ਮਾਰਚ ਪਾਸ ਹੋਣੀ ਆ ਨਾ।
ਮਾਤਾ ਜੀ ਨੂੰ ਫੋਟੋਆਂ ਵੀ ਦਿਖਾਉਂਦੇ ਆ ਤਾਂ ਇਹਨਾਂ ਨੂੰ ਹੁਣ ਉਹ ਯਾਦ ਨਹੀਂ ਆ ਰਿਹਾ ਕਿ ਕਿਹੜੀ ਫੋਟੋ ਸਾਨੂੰ ਕਿੱਥੇ ਦੀ ਆ, ਅਤੇ ਇਸ ਕਰਕੇ ਮੈਂ ਇਕੱਲੀ ਇਕੱਲੀ ਫੋਟੋ ਹੀ ਦਿਖਾ ਰਿਹਾ। ਇੱਥੇ ਵੀ ਤੁਸੀਂ ਦੇਖ ਸਕਦੇ ਆ ਕਿ ਮਾਤਾ ਜੀ ਇਹ ਇਨਾਮ ਤੁਹਾਨੂੰ ਕੌਣ ਦੇ ਰਹੇ ਆ ਜੀ? ਆਹ ਇਨਾਮ ਕਿਹਨੇ ਦਿੱਤਾ ਜੀ ਤੁਹਾਨੂੰ?
ਇਹਦਾ ਇਹ ਮੈਂ ਨਾਂ ਦਾ ਨਹੀਂ ਮੈਨੂੰ ਚੇਤਾ ਨਹੀਂ ਇਹਦਾ ਨਾਂ। ਆਹ ਸਰਪੰਚ ਮੋਹਨ ਸਿੰਘ ਵਾ।
ਅੱਛਾ ਜੀ,
ਇਹ ਤਾਂ ਆਹ MLA ਆ।
MLA ਆ।
ਹਾਂ, MLA।
ਠੀਕ ਆ, ਠੀਕ ਆ ਜੀ,
ਹਾਂਜੀ, ਆਹ ਸਰਪੰਚ ਮੋਹਨ ਸਿੰਘ ਆ।
ਠੀਕ ਆ। ਇਹ ਵੀ ਇੱਕ ਫੋਟੋ ਆ ਜੀ, ਇਹਨਾਂ ਦੀ ਇੱਕ ਪੁਰਾਣੀ ਯਾਦ ਆ ਅਤੇ ਇਹਨਾਂ ਨੇ ਮੀਆਂ ਬੀਬੀ ਜੀ ਨੇ ਮਤਲਬ ਉਦੋਂ ਮੈਡਲ ਜਿੱਤੇ ਸੀ। ਇਹ ਇੱਕ ਫੋਟੋ ਆ ਜੀ, ਇਹਨਾਂ ਦੀ ਪੁਰਾਣੀ ਯਾਦ ਆ ਅਤੇ ਐਕਚੁਅਲੀ ਇਹਨਾਂ ਨੂੰ ਜਦੋਂ ਪੁੱਛਦੇ ਆ ਤਾਂ ਇਹਨਾਂ ਨੂੰ ਯਾਦ ਤਾਂ ਆਉਂਦਾ ਨਹੀਂ ਕਿੱਥੇ ਦੀ ਆ। ਇਹਦੇ ਵਿੱਚ ਇਹਨਾਂ ਨੇ ਦੇਖੋ ਜੀ ਪਹਿਲੇ ਨੰਬਰ 'ਤੇ ਦੋ ਮੈਡਲ ਜਿੱਤੇ ਹੋਏ ਆ ਅਤੇ ਤੀਸਰੇ ਨੰਬਰ 'ਤੇ ਹੋਰ ਆ, ਦੂਸਰੇ ਨੰਬਰ 'ਤੇ ਵਾਲੀ ਬੀਬੀ ਜੀ ਇਸ ਫੋਟੋ 'ਚੋਂ ਗਾਇਬ ਆ।
ਇਹ ਆਹ ਪੁੱਛੀ ਆ ਕੋਣੇ ਨਾਲ ਪੁੱਛੀ ਆ।
ਤੁਹਾਡੇ ਨਾਲ ਕੌਣ ਆ ਜੀ? ਦੂਜੇ ਨੰਬਰ ਵਾਲੀ, ਤੀਜੇ ਨੰਬਰ 'ਤੇ ਕੌਣ ਆਏ ਸੀ?
ਇਹ ਪਤਾ ਨਹੀਂ ਕਿੱਥੇ ਕਿੱਥੇ ਦੀਆਂ ਹੈ, ਕਿੱਥੇ ਕਿਹੜੀ ਇੱਕ ਸੀ। ਇਹ ਚੰਡੀਗੜ੍ਹ ਦੀ ਹੈ,
ਅੱਛਾ ਜੀ, ਚੰਡੀਗੜ੍ਹ ਦੀ ਆ। ਠੀਕ ਆ ਜੀ।
ਥੋੜੀ ਪਛਾਣ ਵਾ।
ਆਹ ਬਾਬਾ ਇਹ ਕੌਣ ਆ ਜੀ ਨਿਹੰਗ ਸਾਹਿਬ ਤੁਹਾਨੂੰ ਜਿਹੜਾ ਇਨਾਮ ਦੇ ਰਹੇ ਆ?
ਇਹ ਬਾਬਾ ਨਿਹਾਲ ਸਿੰਘ, ਹਰੀਆਂ ਬੇਲਾਂ।
ਠੀਕ ਆ ਜੀ, ਠੀਕ ਆ ਜੀ। ਮਤਲਬ ਇਹਨਾਂ ਨੇ ਤੁਹਾਨੂੰ ਗੁਰਦੁਆਰਾ ਸਾਹਿਬ ਉੱਥੇ ਸਨਮਾਨਿਤ ਕੀਤਾ ਜੀ।
ਹਾਂ, ਇੱਕ ਮਿੰਟ। ਇਹਦੇ ਨਾਲ ਵੀ ਸਰਪੰਚ ਮੋਹਨ ਸਿੰਘ, ਬਾਬੇ ਨਿਹਾਲ ਸਿੰਘ ਦੇ ਨਾਲ ਵੀ।
ਠੀਕ ਆ ਜੀ।
ਹਾਂ, ਸਰਦਾਰ ਦੇ ਆ,
ਦੋਸਤੋ ਇੱਕ ਚੀਜ਼ ਮੈਂ ਹੋਰ ਦੱਸਦਾ, ਇਹ ਜਿੰਨੇ ਵੀ ਮੈਡਲਸ ਤੁਸੀਂ ਦੇਖ ਰਹੇ ਹੋ ਨਾ, ਇਹ ਇਹਨਾਂ ਦੇ ਮਤਲਬ ਅੱਜ ਬੇਸ਼ੱਕ ਮਾਤਾ ਜੀ ਦੇ ਗਲ ਦੇ ਵਿੱਚ ਆ, ਪਰ ਇਹ ਦੋਨਾਂ ਹਸਬੈਂਡ ਵਾਈਫ ਜੀ ਨੇ ਮਤਲਬ ਜਦੋਂ ਗੇਮ ਕਰਦੇ ਸੀ ਉਦੋਂ ਦੇ ਸਾਰੇ ਮੈਡਲਸ ਇਹਨਾਂ ਨੇ ਜਿੱਤੇ ਹੋਏ ਆ।
ਆਹ ਸਰਹੰਦ ਦੇ ਆ, ਇਹ ਮੇਰੇ ਸਰਦਾਰ ਦੇ ਆ। ਉਹ ਤਾਂ ਹੱਸਦੇ ਸੀ ਵੀ ਮੈਨੂੰ ਵੀ ਫੜਾ ਦੇ ਥੋੜੇ।
ਬਸ ਹੁਣ ਵਾਕ ਕਰਾ ਲੈ।
ਮਾਤਾ ਜੀ, ਜਿਹੜੀਆਂ ਜਿੱਦਾਂ ਹੁਣ ਅੱਜ ਕੱਲ੍ਹ ਦੇ ਜਿਹੜੇ ਮੁੰਡੇ ਆ ਜਾਂ ਜਿਹੜੀਆਂ ਕੁੜੀਆਂ ਅੱਜ ਕੱਲ੍ਹ ਦੀਆਂ ਜਿਨ੍ਹਾਂ
ਨਹੀਂ, ਮੈਨੂੰ ਤੇ ਕੋਲ ਹੋ ਕੇ ਦੱਸੀ ਪਤੇ ਬੜੀ ਨੂੰ ਅੱਗ ਲੱਗੀ ਉਹ ਕੰਨਾਂ ਨੂੰ। ਅਸੀਂ ਤਾਂ ਪਹਿਲਾਂ ਚੱਕੀ ਵੀ ਪੀਸੀ ਪੀਠੀ ਦੀ ਸੀ।
ਅੱਛਾ ਜੀ।
ਹੈਂ, ਛਲੀਆਂ ਲੋਕ, ਹੁਣ ਮਸ਼ੀਨਾਂ ਹੋ ਗਈਆਂ, ਅਸੀਂ ਹੱਥਾਂ ਨਾਲ ਕੁੱਟ ਲੈਂਦੀਆਂ ਸੀਗੀਆਂ।
ਠੀਕ ਆ ਜੀ। ਤੇ ਇੱਕ ਚੀਜ਼ ਹੋਰ ਦੱਸਿਓ, ਜਿਹੜਾ ਤੁਹਾਡਾ ਮਤਲਬ ਇਹ ਸਹੁਰਾ ਪਰਿਵਾਰ ਆ chabbewal ਦੇ ਵਿੱਚ, ਤਾਂ ਮਤਲਬ ਤੁਹਾਡੇ ਸਹੁਰੇ ਆ, ਤੇ ਤੁਹਾਡਾ ਪੇਕਾ ਪਰਿਵਾਰ ਕਿੱਥੇ ਸੀਗਾ?
ਹਾਂ,
ਤੁਹਾਡੇ ਪੇਕੇ ਕਿੱਥੇ ਸੀਗੇ ਜੀ?
ਪੇਕੇ ਫਤਿਹਪੁਰ ਕੋਠੀ।
ਠੀਕ ਆ ਜੀ, ਫਤਿਹਪੁਰ ਕੋਠੀ।
ਹਾਂ,
ਠੀਕ ਆ ਜੀ। ਤੇ ਦੋਸਤੋ, ਇੱਥੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਰੋਕ ਕੇ ਕਹਾਂ, ਫਤਿਹਪੁਰ ਕੋਠੀ ਦਾ ਇਹਨਾਂ ਨੇ ਜ਼ਿਕਰ ਕੀਤਾ। ਫਤਿਹਪੁਰ ਕੋਠੀ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਆ, ਉਹਦੇ ਵੀ ਤੁਹਾਨੂੰ ਕਿਤੇ ਇਤਿਹਾਸਕ ਗੁਰਦੁਆਰਾ ਸਾਹਿਬ ਆ, ਤੁਹਾਨੂੰ ਉਹਦੇ ਵੀ ਦਰਸ਼ਨ ਕਰਾਵਾਂਗੇ।
ਚੰਗਾ ਪਰਿਵਾਰ ਸੀ।
ਗੁਰੂ ਨਾਨਕ ਪਾਤਸ਼ਾਹ ਉੱਥੇ ਆਪ ਆਏ ਹੋਏ ਆ, ਤੇ ਜਦੋਂ ਵੀ ਸਾਡਾ ਟਾਈਮ ਲੱਗਦਾ ਤੇ ਤੁਹਾਨੂੰ ਉਸ ਗੁਰੂ ਘਰ ਦੇ ਵੀ ਦਰਸ਼ਨ ਕਰਾਵਾਂਗੇ। ਫਤਿਹਪੁਰ ਕੋਠੀ ਮੈਨੂੰ ਪਤਾ ਆ, ਉਹ ਪਿੰਡ ਪੂਰਾ ਪਹਾੜਾਂ ਦੇ ਵਿੱਚ ਆ, ਤੇ ਉੱਥੇ ਤਾਂ ਜਾਣੀ ਕਿ ਕਹਿੰਦੇ ਹੁੰਦੇ ਆ ਭਈ
ਹਾਂ, ਪਹਾੜ ਦੇ ਉੱਪਰ ਤੇ ਪਹਾੜੀ ਦੇ ਉੱਪਰ ਚੜ੍ਹ ਕੇ ਆ।
ਠੀਕ ਆ। ਤੇ ਉੱਥੇ ਪਾਣੀ ਦੀ ਬੜੀ ਕਿੱਲਤ ਹੁੰਦੀ ਹੋਣੀ ਪਹਿਲਾਂ ਟਾਈਮਾਂ 'ਚ।
ਹਾਂ, ਪਾਣੀ ਦੀ ਅਸੀਂ ਘੜੇ ਚੜ੍ਹਾਈ ਦੇ ਸੀਗੇ, ਘਾਟੀਆਂ ਚੜ੍ਹ ਚੜ੍ਹ ਕੇ ਉੱਪਰ ਨੂੰ।
ਠੀਕ ਆ, ਮਤਲਬ
ਪਾਣੀ ਦੇ ਥੱਲਿਓ ਲਿਜਾਈਦਾ ਸੀਗਾ, ਉੱਪਰ ਚੜ੍ਹਾਈ ਦੇ ਸੀ ਘੜੇ।
ਠੀਕ ਆ। ਤੇ ਉਦੋਂ ਹੀ ਮਤਲਬ
ਮਿੱਟੀ ਦੇ ਘੜੇ ਹੁੰਦੇ ਸੀ ਚੰਗੇ ਤਕੜੇ ਤਕੜੇ, ਉਹ ਅਸੀਂ ਸਿਰ ਪਰ ਚੱਕ ਲੈਣੇ, ਇੱਕ ਅਸੀਂ ਏਦਾਂ ਕੱਛਾਂ 'ਚ ਰੱਖ ਲੈਣੇ, ਲੈ ਜਾਣੇ ਉੱਪਰ ਨੂੰ ਚੜ੍ਹ ਕੇ।
ਠੀਕ ਆ ਜੀ।
ਹੋਰ ਦੱਸ।
ਠੀਕ ਆ।